ਮੇਰੇ ਦਾਨੀ ਸੱਜਣੋ, ਮੈਂ ਇੱਕ ਤੁਹਾਡੇ ਨਾਲ ਬਚਨ ਬਿਲਾਸ ਸਾਂਝਾ ਕਰਨਾ। ਗੁਰਬਾਣੀ ਦਾ ਕਥਨ ਆ, ਤਪੋ ਰਾਜ ਤੇ ਰਾਜੋ ਨਰਕ। ਇਹ ਕਿਉਂ ਘਟਨਾਵਾਂ ਵਾਪਰਦੀਆਂ? ਇਹ ਅੱਜ ਨਹੀਂ, ਇਹ ਮਤਲਬ ਵੀ ਅਕਾਲ ਪੁਰਖ ਦੀ ਰਜ਼ਾ, ਮਤਲਬ ਜਦੋਂ ਦੀ ਦੁਨੀਆ ਹੋਂਦ ਵਿੱਚ ਆਈ ਆ, ਇਹ ਸਾਰੇ ਕਾਰਨਾਮੇ ਚੱਲਦੇ ਰਹੇ ਆ। ਰਾਜ ਪ੍ਰਾਪਤ ਕਰਨ ਵਾਸਤੇ ਬੰਦਾ ਬਹੁਤ ਮਿੰਨਤਾਂ ਤਰਲੇ ਕੱਢਦਾ, ਪਾਠ ਪੂਜਾ ਕਰਦਾ, ਅਰਦਾਸਾਂ ਬੇਨਤੀਆਂ ਕਰਦਾ, ਤੇ ਜਦੋਂ ਪਾਠ ਪੂਜਾ ਕਰਦਾ ਨਾ, ਉਹਨੂੰ ਰਾਜ ਪ੍ਰਾਪਤ ਹੋ ਜਾਂਦਾ। ਜਦੋਂ ਰਾਜ ਪ੍ਰਾਪਤ ਹੋਣ ਦਾ ਮਤਲਬ ਉਹਨੂੰ ਸੰਕਲਪ ਜਿਹੜਾ ਉਹ ਪੂਰਾ ਹੋ ਜਾਂਦਾ, ਉਹ ਤੋਂ ਬਾਅਦ ਫਿਰ ਲੋਕਾਂ ਦੀਆਂ ਗੱਲਾਂ ਉਹਨੂੰ ਨਾ ਉਹ ਚੰਗੀਆਂ ਨਹੀਂ ਲੱਗਦੀਆਂ। ਮੈਂ ਇਹ ਗੱਲ ਸਰਦਾਰ ਭਗਵੰਤ ਸਿੰਘ ਮਾਨ, CM Punjab, ਉਹਨਾਂ ਦਾ ਗੋਤ ਵੀ ਮਾਨ ਆ ਤੇ ਗੱਲ ਵੀ ਮਾਣ ਵਾਲੀ ਸੀ। ਜਦੋਂ ਸਾਡੇ ਇੱਕ ਨਾਰਮਲ ਘਰ ਦੇ ਬੱਚੇ ਨੂੰ ਰਾਜ ਭਾਗ ਪ੍ਰਾਪਤ ਹੋ ਜੇ ਤੇ ਬਹੁਤ ਖੁਸ਼ੀ ਵਾਲੀ ਗੱਲ ਆ। ਫਿਰ ਨਾ ਬੰਦਾ ਗਦਗਦ ਕਰਕੇ ਉੱਠਦਾ। ਗਦਗਦ ਕਰਨ ਦਾ ਮਤਲਬ ਕਿ ਇੰਨਾ ਕੁ ਖੁਸ਼ੀ 'ਚ ਭਿੱਜ ਜਾਂਦਾ, ਉਹ ਖੁਸ਼ੀ 'ਚ ਹੀ ਬੰਦੇ ਦੇ ਅੱਥਰੂ ਜਿਹੜੇ ਉਹ ਵਹਿ ਤੁਰਦੇ ਆ। ਇਸ ਕਰਕੇ ਮੈਂ ਬੇਨਤੀ ਕਰਦਾ ਮਾਨ ਸਾਹਿਬ ਨੂੰ, ਜਿਹੜੀ ਤੁਹਾਡੇ ਦਫ਼ਤਰ ਦੇ ਮਗਰਲੇ ਪਾਸੇ ਫੋਟੋਆਂ ਲਾਈਆਂ ਨਾ, ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ, ਸਰਦਾਰ ਭਗਤ ਸਿੰਘ ਸ਼ਹੀਦ, ਇਹਨਾਂ ਦੇ ਕਾਰਨ ਸਮਝ ਲਓ। ਫੋਟੋਆਂ ਤੁਸੀਂ ਲਾ ਲਈਆਂ, ਪਰ ਕਾਰਨ ਨਹੀਂ ਸਮਝੇ। ਇਹ ਫੋਟੋਆਂ ਤੁਹਾਡੇ ਦਫ਼ਤਰ ਦੇ ਪਿੱਛੇ ਕਾਹਤੋਂ ਆਈਆਂ, ਦੱਸੋ? ਇਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਸੀ ਵੀ ਸਾਡੇ ਪੰਜਾਬੀਆਂ ਨੂੰ, ਸਾਡੇ ਹਿੰਦੁਸਤਾਨੀਆਂ ਨੂੰ, ਸਾਡੇ ਮੁਲਕ ਦੇ ਜਿਹੜੇ ਵਾਰਸ ਆ, ਉਹਨਾਂ ਨੂੰ ਆਹ ਆਹ ਚੀਜ਼ਾਂ ਚਾਹੀਦੀਆਂ, ਅਸੀਂ ਆਜ਼ਾਦ ਹੋਣੇ ਚਾਹੀਦੇ ਆ। ਆਪਾਂ ਪੱਕਾ ਘਰ ਨਹੀਂ ਪਾ ਸਕਦੇ ਸੀ, ਘੋੜੀ ਤੇ ਨਹੀਂ ਬਹਿ ਸਕਦੇ ਸੀ, ਢੋਲ ਨਹੀਂ ਵਜਾ ਸਕਦੇ ਸੀ, ਤੁਰਲੇ ਵਾਲੀ ਪੱਗ ਨਹੀਂ ਬੰਨ੍ਹ ਸਕਦੇ ਸੀ, ਇੱਕ ਵੈਸੇ ਪੱਗ ਵੀ ਨਹੀਂ ਬੰਨ੍ਹ ਸਕਦੇ ਸੀ, ਵਾਲ ਖੁੱਲ੍ਹੇ ਛੱਡ ਕੇ ਚੱਲਣਾ ਪੈਂਦਾ ਸੀਗਾ, ਪੱਗ ਨਹੀਂ ਬੰਨ੍ਹ ਸਕਦੇ ਸੀ। ਇਹ ਤਾਂ ਧੰਨ ਸਾਡੇ ਗੁਰੂ ਸਾਹਿਬਾਨ ਜਿਨ੍ਹਾਂ ਨੇ ਢੋਲ ਦੀ ਥਾਂ ਨਗਾਰਾ ਬਣਾਇਆ, ਆਮ ਸਵਾਰੀ ਦੀ ਥਾਂ ਘੋੜੇ ਦੀ ਸਵਾਰੀ ਕੀਤੀ।
ਸਾਰਾ ਸਰਕਾਰ ਦੇ ਮਤਲਬ ਕਹਿ ਲਈਏ, ਉਲਟ ਵੀ ਕਹਿ ਸਕਦੇ ਹਾਂ, ਪਰ ਲੋਕਾਂ ਦੇ ਹੱਕ 'ਚ ਕੀਤਾ। ਸਰਕਾਰ ਦੇ ਉਲਟ ਹੁੰਦੀ ਗੱਲ ਉਹ, ਪਰ ਲੋਕ ਹਿੱਤ ਗੱਲ ਹੁੰਦੀ ਉਹ। ਜਿਵੇਂ ਇੱਕ ਤੁਹਾਨੂੰ ਨਿੱਕੀ ਜਿਹੀ ਐਗਜ਼ਾਮਪਲ ਇਹ ਦੇ ਦਿਆਂ, ਜਿਹੜੇ ਅੱਗੇ ਜਿਵੇਂ ਮਤਲਬ ਵੀ ਸੂਰਮੇ ਹੋਏ ਆ, ਹਨਾ, ਭਗਤ ਸਿੰਘ ਸੂਰਮਾ ਕਹਿ ਦਿੰਦੇ ਆਪਾਂ। ਸੰਤ ਜਰਨੈਲ ਸਿੰਘ ਸੂਰਮਾ ਵੀ ਹੋਇਆ, ਉਹ ਭਗਤ ਵੀ ਹੋਇਆ, ਉਹ ਸੰਤ ਵੀ, ਸਿਪਾਹੀ ਵੀ, ਸਾਰੀਆਂ ਉਹ 'ਚ ਕਲਾ ਕਿਰਤਾਂ ਪਰਮਾਤਮਾ ਵੱਲੋਂ ਭਰੀਆਂ ਸੀਗੀਆਂ। ਜਦੋਂ ਅਸੀਂ ਉਹ ਕਲਾ ਕਿਰਤਾਂ ਨੂੰ ਲੋਕਾਂ 'ਚ ਰੱਖਦੇ ਹਾਂ, ਉਹ ਜਿਹੜੇ ਰਾਜ ਤੇ ਬੈਠੇ ਹੋਏ ਬੰਦੇ ਉਹਨਾਂ ਨੂੰ ਪਸੰਦ ਨਹੀਂ ਹੁੰਦੀਆਂ। ਭਗਤ ਸਿੰਘ ਨੇ ਇਹ ਗੱਲਾਂ ਦਾ ਮਤਲਬ ਵੀ ਉਹਨੂੰ ਖਮਿਆਜਾ ਭੁਗਤਣਾ ਪਿਆ। ਜੇ ਸਰਕਾਰਾਂ ਉਹਨਾਂ ਦੀ ਗੱਲ ਮੰਨ ਲੈਂਦੀਆਂ, ਉਹਨਾਂ ਨੂੰ ਫਾਂਸੀ ਤੇ ਨਾ ਚੜ੍ਹਨਾ ਪੈਂਦਾ। ਤੇ ਫਾਂਸੀ ਤੇ ਚੜ੍ਹਨ ਵਾਸਤੇ ਇੱਕ ਨਿਸ਼ਾਨੀ ਛੱਡ ਕੇ ਜਾਣੀ ਹੁੰਦੀ ਆ, ਤਾਂ ਲੋਕਾਂ ਨੂੰ ਉਹ ਰਾਜ ਦੇ ਵਿੱਚੋਂ ਜਿਹੜੀਆਂ ਸੁੱਖ ਸਹੂਲਤਾਂ ਪ੍ਰਾਪਤ ਹੁੰਦੀਆਂ। ਇਹ ਜਿਹੜੇ ਰਾਜ ਪ੍ਰਾਪਤ ਕਰ ਲੈਂਦੇ, ਉਹਨਾਂ ਨੂੰ ਇਹ ਹੁੰਦਾ ਵੀ ਜਿਹੜੀ ਸੁੱਖ ਸਹੂਲਤ ਆ ਉਹ ਸਾਨੂੰ ਹੀ ਮਿਲਣ ਤੇ ਜਿਹੜੇ ਆਮ ਲੋਕ ਆ ਉਹ ਮਤਲਬ ਪਸ਼ੂਆਂ ਤਰ੍ਹਾਂ ਜ਼ਿੰਦਗੀ ਜਿਉਣ। ਜੇ ਅਸੀਂ ਸੁੱਖ ਸਹੂਲਤਾਂ ਮੰਗਦੇ ਆ ਸਰਕਾਰਾਂ ਤੋਂ ਤੇ ਸਾਨੂੰ ਗਲਤ ਕਰ ਦਿੰਦੇ ਆ, ਦੇਸ਼ ਧਰੋਹੀ, ਅੱਤਵਾਦੀ, ਕੀ ਕੀ ਸਾਨੂੰ ਗੰਦੇ ਨਾਵਾਂ ਨਾਲ ਉਹ ਸਨਮਾਨਿਤ ਕਰਦੇ ਆ ਆਪਦੇ ਜਾਨੀ, ਠੀਕ ਆ। ਆਹ ਜਿਹੜੇ ਸਰਕਾਰ ਦੇ ਆਪਣਾ ਮੰਤਰੀਆਂ ਨੇ ਸਾਡੇ ਵਾਸਤੇ ਜਿਹੜੇ ਉਹ ਆਪਣਾ ਭਾਸ਼ਾ ਬੋਲੀ ਸੀ, ਬਹੁਤ ਹੀ ਘਿਨਾਉਣੀ ਭਾਸ਼ਾ ਸੀ ਉਹ। ਇੱਕ ਯਾਰ ਮੁਲਕ ਦੇ ਵਾਰਸ ਨਹੀਂ, ਦੁਨੀਆ ਦੇ ਵਾਰਸ ਆ ਸਿੱਖ, ਜਿਹੜੇ ਆਪਦੀ ਤਲੀ ਤੋਂ ਚੱਕ ਕੇ ਦੂਜੇ ਦੇ ਮੂੰਹ 'ਚ ਪਾਉਂਦੇ ਆ। ਉਹ ਸਿਰਫ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਦੱਸਿਆ ਦਸਵਾਂ ਦਸਵੰਧ ਕੱਢਣਾ। ਗੁਰੂ ਨਾਨਕ ਦੇਵ ਜੀ ਨੇ ਦੱਸਿਆ ਸਾਨੂੰ ਦਸਵਾਂ ਦਸਵੰਧ ਕੱਢਣਾ। ਸਾਡੇ 10 ਗੁਰੂ ਸਾਹਿਬਾਨਾਂ ਨੇ ਦੱਸਿਆ ਦਸਵਾਂ ਦਸਵੰਧ ਕੱਢਣਾ। ਹੋਰ ਬਾਬੇ ਨਾਨਕ ਨੇ ਐਵੇਂ ਨਹੀਂ ਘਰੋਂ 20 ਰੁਪਏ ਲੈ ਕੇ ਉੱਥੇ ਲੰਗਰ ਲਾਤਾ ਸੀ, ਉਹਨਾਂ ਨੂੰ ਭੋਜਨ ਛਕਾਤਾ ਸੀਗਾ। ਉਹਦਾ ਕਾਰਨ ਸੀ ਕੋਈ। ਅੱਜ ਉਹ ਦੁਨੀਆ ਤੇ ਧਾਕ ਸਿੱਖਾਂ ਨੇ ਜਮਾਈ ਆ। ਆਹ ਜਿਹੜਾ ਇਹ ਕੱਪੜਾ ਨਹੀਂ, ਇਹ ਕੋਈ ਆਪਣਾ 5-7 ਮੀਟਰ ਕੱਪੜਾ, ਇਹ ਦੁਨੀਆ ਦੀ ਛਤਰ ਛਾਇਆ। ਇਹ ਬਹੁਤ ਲੰਮਾ ਕੰਮ ਆ। ਅਸੀਂ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਲਦ ਤੋਂ ਜਲਦ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਨੂੰ ਜੇਲ੍ਹ ਚੋਂ ਰਿਹਾਅ ਕਰਕੇ ਸੰਗਤਾਂ ਦੇ ਰੂਬਰੂ ਕੀਤਾ ਜਾਵੇ। ਉਹਨਾਂ ਨੂੰ ਬਿਠਾ ਕੇ ਟੇਬਲ ਟਾਕ ਕਰਕੇ ਪੁੱਛਿਆ ਜਾਵੇ ਉਹਨਾਂ ਨੂੰ ਵੀ ਤੁਸੀਂ ਇਹ ਜਿਹੜੇ ਪੰਜਾਬੀ ਆ, ਪੰਜਾਬੀਅਤ ਨੂੰ, ਪੰਜਾਬ ਨੂੰ ਕੀ ਕੀ ਦੇਣਾ ਚਾਹੁੰਦੇ ਆ? ਯਾਰ ਕੁਛ ਤਾਂ ਛੱਡੀਆਂ ਜਾ ਸਕਦੀਆਂ ਮੰਗਾਂ, ਬਾਕੀ ਤਾਂ ਮੰਗਾਂ ਪੂਰੀਆਂ ਕਰੋ। ਭਾਈ ਅੰਮ੍ਰਿਤਪਾਲ ਸਿੰਘ 'ਚ ਕੋਈ ਉਹਦੇ ਦਿਮਾਗ 'ਚ ਫਰਕ ਨਹੀਂ, ਬਹੁਤ ਪੜ੍ਹਿਆ ਲਿਖਿਆ ਆਦਮੀ ਆ, ਸੂਝਵਾਨ ਆਦਮੀ ਆ। ਦੁਬਈ 'ਚੋਂ ਵਧੀਆ ਆਪਦੀ ਰੋਟੀ ਕਮਾਉਂਦਾ ਸੀਗਾ। ਵਧੀਆ ਰੋਟੀ ਕਮਾਉਣ ਦੇ ਬਾਵਜੂਦ ਅੱਜ ਉਹ ਇੱਥੇ ਆ ਕੇ ਪੰਜਾਬ ਵਿੱਚ ਡਿਬਰੂਗੜ੍ਹ ਜੇਲ੍ਹ ਵਿੱਚ ਉਹਨੂੰ ਡੱਕਿਆ ਹੋਇਆ। ਕਾਹਤੋਂ? ਆਉਣ ਵਾਲੀਆਂ ਨਸਲਾਂ ਮਾਨ ਸਾਹਿਬ ਤੁਹਾਨੂੰ ਸਵਾਲ ਪੁੱਛਣਗੀਆਂ।